ਫਿਲੌਰ ਤੋਂ ਵੱਡੀ ਖਬਰ, ਜਿੱਥੇ 108 ਨਾਭ ਕਮਲ ਰਾਜਾ ਸਾਹਿਬ ਜੀ ਦੀ 85ਵੀਂ ਬਰਸੀ ਸਮਾਗਮ ਦੌਰਾਨ ਸੰਗਤਾਂ ਲਈ ਖਾਸ ਸਹੂਲਤਾਂ ਉਪਲਬਧ ਕਰਵਾਈਆਂ ਗਈਆਂ ਹਨ। ਡੀਲੈਕਸੀ ਟੈਕਸੀ ਸਟੈਂਡ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਗਤਾਂ ਲਈ ਮੁਫਤ ਟੈਕਸੀ ਸੇਵਾ ਸ਼ੁਰੂ ਕੀਤੀ ਗਈ ਹੈ। ਆਓ ਵਿਖਾਉਂਦੇ ਹਾਂ ਇਹ ਵਿਸ਼ੇਸ਼ ਰਿਪੋਰਟ। ਫਿਲੌਰ ਵਿੱਚ ਹੋਏ ਬਰਸੀ ਸਮਾਗਮ ਦੌਰਾਨ ਡੀਲੈਕਸ ਟੈਕਸੀ ਸਟੈਂਡ ਵੱਲੋਂ ਲਗਾਤਾਰ ਤੀਜੇ ਸਾਲ ਸੰਗਤ ਲਈ ਮੁਫਤ ਟੈਕਸੀ ਸੇਵਾ ਚਲਾਈ ਜਾ ਰਹੀ ਹੈ। ਤਕਰੀਬਨ 150 ਤੋਂ ਵੱਧ ਵਾਹਨ, ਜਿਵੇਂ ਕਿ ਟੈਂਪੂ ਟਰੈਵਲ, ਇਨੋਵਾ ਅਤੇ ਹੋਰ ਗੱਡੀਆਂ ਸੰਗਤਾਂ ਨੂੰ ਸਮਾਗਮ ਸਥਾਨ ਤੱਕ ਦਿਨ ਰਾਤ ਪਹੁੰਚਾ ਰਹੀਆਂ ਹਨ। ਸਿਰਫ ਆਵਾਜਾਈ ਹੀ ਨਹੀਂ, ਸੰਗਤਾਂ ਲਈ ਲੰਗਰ ਅਤੇ ਚਾਹ ਪਾਣੀ ਦਾ ਵਿਸ਼ੇਸ਼ ਪ੍ਰਬੰਧ ਵੀ ਕੀਤਾ ਗਿਆ ਹੈ। ਆਉਣ ਜਾਣ ਵਾਲੇ ਹਰੇਕ ਨੂੰ ਪ੍ਰਸ਼ਾਦਾ ਛਕਾਇਆ ਜਾ ਰਿਹਾ ਹੈ। ਪ੍ਰਬੰਧਕਾਂ ਦੇ ਮੁਤਾਬਿਕ ਇਸ ਸੇਵਾ ਵਿੱਚ NRI ਭਰਾਵਾਂ ਅਤੇ ਸਥਾਨਕ ਲੋਕਾਂ ਵੱਲੋਂ ਤਨ, ਮਨ ਅਤੇ ਧਨ ਨਾਲ ਪੂਰਾ ਸਹਿਯੋਗ ਮਿਲ ਰਿਹਾ ਹੈ। ਇਸ ਮੌਕੇ ਸਾਰੇ ਡਰਾਈਵਰਾਂ ਦਾ ਵਿਸ਼ੇਸ਼ ਧੰਨਵਾਦ ਵੀ ਕੀਤਾ ਗਿਆ। ਨਾਭ ਕਮਲ ਰਾਜਾ ਸਾਹਿਬ ਜੀ ਦੀ ਬਰਸੀ ਦੌਰਾਨ ਡੀਲੈਕਸ ਟੈਕਸੀ ਸਟੈਂਡ ਵੱਲੋਂ ਕੀਤੀ ਗਈ ਇਹ ਸੇਵਾ ਸੰਗਤਾਂ ਲਈ ਬੇਹੱਦ ਰਾਹਤਦਾਇਕ ਸਾਬਿਤ ਹੋ ਰਹੀ ਹੈ। ਫਿਲੌਰ ਤੋਂ ਪੱਤਰਕਾਰ ਬੰਟੀ ਕਲੇਰ ਦੀ ਰਿਪੋਰਟ। ਜੁੜੇ ਰਹੋ Doaba Public News ਚੈਨਲ ਦੇ ਨਾਲ।
ਫਿਲੌਰ ਤੋਂ ਰਾਜਾ ਸਾਹਿਬ ਦੇ ਮਜਾਰੇ ਲਈ ਫ੍ਰੀ ਜਿਹੜੀਆਂ ਸੇਵਾਵਾਂ ਟੈਕਸੀ ਸਟੈਂਡ ਤੋਂ ਗੱਡੀਆਂ ਚੱਲ ਰਹੀਆਂ। ਫਿਲੌਰ ਤੋਂ ਸਾਡੇ ਨਾਲ ਟੈਕਸੀ ਸਟੈਂਡ ਵਾਲੇ ਭਾਜੀ ਆ, ਡਰਾਈਵਰ ਭਾਜੀ, ਇਹਨਾਂ ਨਾਲ ਗੱਲਬਾਤ ਕਰਦੇ ਆ। ਭਾਜੀ, ਕੀ ਕਹਿਣਾ ਚਾਹੁੰਦੇ ਆ?
ਜੈ ਰਾਜਾ ਸਾਹਿਬ ਜੀ ਦੀ। ਬਾਬਾ ਰਾਜਾ ਸਾਹਿਬ ਜੀ ਦੀ ਬਹੁਤ ਕਿਰਪਾ ਜੀ ਸਾਡੇ ਤੇ ਸਾਰਿਆਂ ਤੇ, ਉਹਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ। ਹਰ ਸਾਲ ਸੇਵਾ ਕਰੀਦੀ ਆ ਉਹਨਾਂ ਦੀ, ਉਹਨਾਂ ਦੇ ਨਾਲ ਹੀ ਆ ਸਾਰਾ ਕੁਝ। 3 ਦਿਨ ਸਾਡੀ ਫ੍ਰੀ ਸੇਵਾ ਹੁੰਦੀ ਗੱਡੀਆਂ ਦੀ।
ਅੱਛਾ ਭਾਜੀ, 3 ਦਿਨ ਫ੍ਰੀ ਸੇਵਾ ਚੱਲਦੀ ਹੈ ਨਾ, ਕਿੰਨੀਆਂ ਕੁ ਗੱਡੀਆਂ ਚੱਲ ਰਹੀਆਂ ਫਿਲੌਰ ਤੋਂ?
ਫਿਲੌਰ ਤੋਂ ਗੱਡੀ 100 ਤੋਂ ਪਲੱਸ ਆ ਜੀ।
ਅੱਛਾ, 100 ਤੋਂ ਪਲੱਸ ਗੱਡੀ ਜਿਹੜੀ ਇਹ ਕੌਣ ਭਾਜੀ ਭੇਜ ਰਿਹਾ, ਟੈਕਸੀ ਯੂਨੀਅਨ ਵਾਲੇ ਕਿ ਬੰਦੇ ਇਹ ਆਪ ਜਿਹੜੇ ਡਰਾਈਵਰ ਭਾਈ ਸਾਹਿਬ ਆਪ ਆ?
ਸਾਡੇ ਜਿੱਦਾਂ ਟੈਕਸੀ ਯੂਨੀਅਨ ਦੇ ਅੰਡਰ ਗੱਡੀਆਂ ਚੱਲਦੀਆਂ ਆ, ਕਿਉਂਕਿ ਜਿਹੜਾ ਬਾਬਾ ਜੀ ਦਾ ਪੋਸਟਰ ਮਿਲਦੇ ਆ, ਉਹ ਆਈਡੀ ਦੇ ਕੇ ਸਾਡੇ ਟੈਕਸੀ ਸਟੈਂਡ ਦੇ ਨਾਂ ਤੇ ਮਿਲਦੇ ਆ ਤੇ ਉਹਨਾਂ ਦੇ ਅੰਡਰ ਹੀ ਚੱਲਦੀਆਂ ਗੱਡੀਆਂ ਸਾਰੀਆਂ।
ਚਲੋ ਭਾਜੀ, ਬਹੁਤ ਵਧੀਆ ਗੱਲ ਆ ਕਿ ਫਿਲੌਰ ਤੋਂ ਤਕਰੀਬਨ 30 ਕਿਲੋਮੀਟਰ ਰਾਜਾ ਸਾਹਿਬ ਜੀ ਦਾ ਮਜਾਰਾ ਆ, ਜਿੱਥੇ ਮੇਲਾ ਚੱਲਦਾ। ਏਡੀ ਦੂਰ ਤੋਂ ਸਰਵਿਸ ਲੈ ਕੇ ਜਾਣੀ, 24 ਘੰਟੇ ਸਰਵਿਸ ਚੱਲ ਰਹੀ ਆ। ਤੇ ਤੁਸੀਂ ਵੀ ਮੇਰੇ ਹਿਸਾਬ ਨਾਲ ਕਮਰਸ਼ੀਅਲ ਗੱਡੀਆਂ ਤੁਹਾਡੀਆਂ, ਤੇ ਖਰਚੇ ਵਰਚੇ ਕਿੱਦਾਂ ਪੂਰੇ ਕਰਦੇ ਆ?
ਦੇਖੋ ਜੀ, ਬਾਬਾ ਜੀ ਦੀ ਕਿਰਪਾ ਆ, ਉਹ ਕਿਸੇ ਚੀਜ਼ ਦੀ ਕਮੀ ਆਉਣੀ ਨਹੀਂ ਦਿੰਦਾ ਹੈਗਾ, ਨਾ ਕੋਈ ਤੇਲ ਵੱਲੋਂ, ਨਾ ਕੋਈ ਲੰਗਰ ਵੱਲੋਂ ਜਾਂ ਕਿੱਦਾਂ। NRI ਭਰਾ ਸਾਡੇ ਮਗਰ ਬਹੁਤ ਖੜੇ ਆ, ਉਹਨਾਂ ਦਾ ਬਈ ਬਹੁਤ ਸਹਿਯੋਗ ਆ ਤੇ ਸਾਰੇ ਬਾਬਾ ਜੀ ਦੀ ਕਿਰਪਾ ਉਹਤੇ ਚੱਲ ਰਿਹਾ ਕੰਮ।
ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ, ਏਦਾਂ ਸੇਵਾ ਕਰਦੇ ਰਹੋ ਤੇ ਰਾਜਾ ਸਾਹਿਬ ਤੁਹਾਡੀਆਂ ਮੁਰਾਦਾਂ ਪੂਰੀਆਂ ਕਰਦੇ ਰਹਿਣ। ਧੰਨਵਾਦ ਭਾਜੀ।
Thank you.
ਭਾਜੀ, 85ਵੀਂ ਬਰਸੀ ਤੇ ਫਿਲੌਰ ਤੋਂ ਜਿਹੜੀਆਂ ਟੈਕਸੀ ਯੂਨੀਅਨ ਤੋਂ ਗੱਡੀਆਂ ਚੱਲ ਰਹੀਆਂ ਆ, ਕੀ ਕਹਿਣਾ ਉਹਦੇ ਲਈ ਤੁਹਾਡਾ?
ਜੈ ਰਾਜੇ ਦੀ ਜੀ। ਭਾਜੀ, ਸਾਡੀ ਇਹ ਤੀਸਰੀ ਸੇਵਾ ਜੀ, ਲਗਾਤਾਰ ਤੀਸਰੇ ਸਾਲ ਅਸੀਂ ਗੱਡੀਆਂ ਚਲਾ ਰਹੇ ਹਾਂ। ਫਿਲੌਰ ਟੈਕਸੀ ਸਟੈਂਡ ਤੋਂ ਪੂਰੇ ਸ਼ਹਿਰ ਵਾਸੀਆਂ ਵੱਲੋਂ, NRI ਵੀਰਾਂ ਵੱਲੋਂ, ਬਾਕੀ ਇਸ ਮਾਰਕੀਟ ਵੱਲੋਂ ਪੂਰਾ ਸਹਿਯੋਗ ਸਾਨੂੰ ਮਿਲ ਰਿਹਾ। ਹਰੇਕ ਬੰਦਾ ਵੱਧ ਚੜ ਕੇ ਇਸ ਕੰਮ ਦੇ ਵਿੱਚ ਹਿੱਸਾ ਪਾ ਰਿਹਾ ਜੀ। ਸ਼ਹਿਰ ਵਾਸੀ ਕਾਫੀ ਹਿੱਸਾ ਪਾ ਰਿਹਾ, ਪਿੰਡਾਂ ਤੋਂ ਲੋਕੀ ਆ ਰਹੇ ਜੀ, ਉਹ ਵੀ ਹਿੱਸਾ ਪਾ ਰਹੇ ਆ। ਪਿੰਡਾਂ 'ਚੋਂ ਕਾਫੀ ਸੇਵਾਦਾਰ ਵੀ ਆ ਰਹੇ ਆ ਗੱਡੀਆਂ ਲੈ ਕੇ, ਉਹ ਵੀ ਇਹਦੇ ਵਿੱਚ ਸੇਵਾ ਕਰ ਰਹੇ ਆ। ਲੋਕਲ ਗੱਡੀਆਂ ਜਿਹੜੀਆਂ ਸ਼ਹਿਰ ਦੀਆਂ, ਉਹ ਵੀ ਇਸ ਵਿੱਚ ਆ ਕੇ ਸੇਵਾ ਕਰ ਰਹੇ ਜੀ। ਬਿਲਕੁਲ 3 ਦਿਨ ਇਹ ਫ੍ਰੀ ਸੇਵਾ ਜੀ, ਫਿਲੌਰ ਤੋਂ ਮਜਾਰੇ ਤੱਕ। ਪਿੰਡਾਂ 'ਚ ਵੀ ਸੰਗਤ ਚੱਕਣ ਜਾਂਦੀਆਂ ਗੱਡੀਆਂ ਜੀ, ਤੇ ਉੱਥੇ ਉਹਨਾਂ ਨੂੰ ਛੱਡਦੀਆਂ ਲਿਜਾ ਕੇ। ਰਾਜੇ ਦੀ ਸੇਵਾ ਜੀ ਇਹ ਲਗਾਤਾਰ ਨਿਰੰਤਰ 3 ਦਿਨ ਚੱਲਦੀ ਆ, ਸਵੇਰੇ 5 ਵਜੇ ਤੋਂ ਲੈ ਕੇ ਰਾਤ 10 ਵਜੇ ਤੱਕ ਜੀ।
ਇਹ ਆਪਣੇ ਡੀਲੈਕਸ ਟੈਕਸੀ ਫਿਲੌਰ ਵੱਲੋਂ ਜਿਹੜੀ ਉਹ ਸੇਵਾ ਆ, ਐਤਕੀ ਭਾਜੀ ਸਾਨੂੰ ਤੀਜਾ ਸਾਲ ਹੋ ਗਿਆ ਆ। NRI ਵੀਰਾਂ ਦੇ ਸਹਿਯੋਗ ਨਾਲ ਤੇ ਸਾਰੀ ਮਾਰਕੀਟ ਦੇ ਸਹਿਯੋਗ ਨਾਲ ਤੇ ਜਿੰਨੇ ਵੀ ਡਰਾਈਵਰ ਭਰਾ ਸਾਡੇ, ਆਪਣਾ ਫਿਲੌਰ ਹੋ ਗਿਆ, ਨੂਰਮਹਿਲ ਹੋ ਗਿਆ, ਰੁੜਕਾ ਹੋ ਗਿਆ, ਸੰਗ ਢੇਸੀਆਂ ਹੋ ਗਿਆ, ਪ੍ਰਤਾਪਰਾ ਹੋ ਗਿਆ, ਸਾਰਿਆਂ ਦੇ ਸਹਿਯੋਗ ਨਾਲ, ਜਿਹਦਾ ਨਾਂ ਨਹੀਂ ਵੀ ਲਿਆ ਜਾਣੀ, ਪੂਰਾ ਫਿਲੌਰ ਦਾ ਏਰੀਆ ਜਿੰਨਾ ਵੀ 123 ਪਿੰਡ ਆ, ਸਾਰੇ ਡਰਾਈਵਰ ਭਰਾਵਾਂ ਦੇ ਸਹਿਯੋਗ ਨਾਲ ਤੇ NRI ਵੀਰਾਂ ਦੇ ਭਰਾਵਾਂ ਨਾਲ ਸਹਿਯੋਗ ਨਾਲ ਇਹ ਜਿਹੜਾ ਉਹ ਯਾਤਰਾ ਆਪਣੀ ਚੱਲ ਰਹੀ ਆ ਤੇ ਨਿਰਵਿਘਨ ਚੱਲ ਰਹੀ ਆ ਭਾਜੀ। ਕਿਸੇ ਚੀਜ਼ ਦੀ ਕੋਈ ਵੀ ਤੰਗੀ, ਕੋਈ ਪਰੇਸ਼ਾਨੀ ਨਹੀਂ। ਸਾਰੀ ਮਾਰਕੀਟ ਵੱਲੋਂ ਪੂਰਾ ਸਾਨੂੰ ਸਹਿਯੋਗ ਆ ਤੇ ਸਾਰੇ ਭਰਾਵਾਂ ਦਾ ਵੀ ਸਹਿਯੋਗ ਆ। ਸਾਰੇ ਭਰਾ ਸਾਡੇ ਮੋਢੇ ਨਾਲ ਮੋਢਾ ਲਾ ਕੇ ਸਾਡੇ ਨਾਲ ਖੜੇ ਆ ਤੇ ਅਸੀਂ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਕਰਦੇ ਆ। ਜੈ ਰਾਜੇ ਦੀ।
ਭਾਜੀ, ਇੱਕ ਗੱਲ ਹੋਰ ਹੈ ਕਿ ਜਿੱਦਾਂ ਕਿ ਸਾਰੇ ਭਰਾ ਕਹਿੰਦੇ ਆ ਕਿ ਕੋਈ ਗੱਡੀ ਨੂੰ ਕੋਈ ਪ੍ਰੋਬਲਮ ਵੀ ਆ ਜਾਂਦੀ, ਉਹ ਵੀ ਕਹਿੰਦੇ ਕਲੀਅਰ ਕਰਕੇ ਦੇ ਰਹੇ ਆ।
ਫ੍ਰੀ ਸੇਵਾ।
ਭਾਜੀ, ਜਿਹੜੀ ਟੈਂਪੂ ਟਰੈਵਲ ਗੱਡੀ ਆ, ਉਹ ਫੋਰਸ ਮੋਟਰ ਵੱਲੋਂ ਰਿਕਵਰੀ ਵੈਨ ਛੱਡੀ ਗਈ ਆ। ਉਹ ਕੋਈ ਵੀ ਗੱਡੀ ਨੂੰ ਸਮੱਸਿਆ ਹੁੰਦੀ ਆ, ਉਹ ਫ੍ਰੀ ਕਰਕੇ ਦਿੰਦੇ ਆ ਤੇ ਆਪਣੇ ਜਿਹੜੀਆਂ ਛੋਟੀਆਂ ਗੱਡੀਆਂ ਗੁਰੂ ਨਾਨਕ ਮੋਟਰ ਵੱਲੋਂ ਵੀ ਫ੍ਰੀ ਸੇਵਾ ਲਾਈ ਗਈ ਆ ਭਾਜੀ। ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਕੋਈ ਵੀ ਗੱਡੀ ਨੂੰ ਦਿੱਕਤ ਪਰੇਸ਼ਾਨੀ ਹੁੰਦੀ ਆ, ਉਹ ਫ੍ਰੀ ਭਾਜੀ ਸੇਵਾ ਲਾਈ ਆ ਉਹਨੂੰ।